ਕੀ ਕਰਨ ਬਣਿਆ ਜੀ ਦਬਕਾ ਮਾਰਨਾ ਪੈ ਗਿਆ ਲਾਈਵ ਆ ਗਏ ਤੇ ਸਿੱਧਾ ਜਿਹੜਾ ਅਗਰ ਅਪਲਾਈ ਕਰ ਦਿੱਤਾ ਪਰਮਿੰਦਰ ਸਿੰਘ ਸਵਾਨਾ ਨੂੰ ਸੋ ਕਾਲਡ ਨੇਤਾ ਕਹਿ ਦਿੱਤਾ ਸਰਬਜੀਤ ਸਿੰਘ ਜਨ ਜਦਕਿ ਯੂਥ ਕਾਲੀ ਦਲ ਦੇ ਪ੍ਰਧਾਨ ਨਹੀਂ ਹੁੰਦਾ ਹਰਦੀਪ ਜੀ ਇਹ ਬੜੀ ਇਹਨਾਂ ਦੀ ਨਾ ਪਤਾ ਨਹੀਂ ਕਿਵੇਂ ਇਹ ਪ੍ਰਧਾਨ ਯੂਥ ਕਾਲੀ ਦਲ ਦੇ ਬਣਾ ਦਿੱਤੇ ਗਏ ਇਹਨਾਂ ਦੀ ਗਿਆਨਮਤ ਇਹਨਾਂ ਦੀਆਂ ਉੱਚੀਆਂ ਹਰਕਤਾਂ ਇਹਨਾਂ ਦੀਆਂ ਬਚਕਾਨੀਆਂ ਹਰਕਤਾਂ ਇਨਾ ਕਾਰਨ ਕਰਕੇ ਮੈਨੂੰ ਇਹ ਗੱਲ ਕਹਿਣੀ ਪਈ। ਇਹ ਗੱਲ ਵੀ ਸੱਚੀ। ਤੁਹਾਨੂੰ ਰੋਸਾ ਕਿਹੜੀ ਗੱਲ ਦਾ ਆਇਆ? ਰੋਸਾ ਕੀ ਇਸ ਗੱਲ ਦਾ ਆਇਆ ਕਿ ਜਿਹੜੀਆਂ ਤੁਹਾਡੇ ਬਾਰੇ ਬੋਲ ਦਿੱਤਾ, ਕੁੜੀਆਂ ਜਿਹੜੀਆਂ ਫੋਟੋਆਂ ਵਾਇਰਲ ਕਰ ਦਿੱਤੀਆਂ। ਗੱਲ ਤਾਂ ਸੱਚ ਸੀ। ਇਹਦੇ ਵਿੱਚ ਰੋਸਾ ਕਰਨ ਦੀ ਕੀ ਲੋੜ ਆ? ਬੈਠੇ ਤਾਂ ਸੀ ਤੁਸੀਂ ਹੋਟਲ 'ਚ। ਇਸ ਤਰ੍ਹਾਂ ਹਰਦੀਪ ਜੀ ਇੱਕ ਨਿੱਜੀ ਖਾਣਾ ਖਾਂਦਿਆਂ ਦੀਆਂ ਚੋਰੀ ਫੋਟੋਆਂ ਖਿੱਚਣੀਆਂ। ਇਸ ਤੋਂ ਬਿਹਤਰ ਤੇ ਆਪ ਆਣ ਕੇ ਕਹਿ ਦਿੰਦੇ ਵੀ ਇਹ ਤੁਹਾਡੇ ਨਾਲ ਫੋਟੋ ਖਿੱਚੋਣੀਆਂ ਜਾਂ ਤੁਹਾਡੀਆਂ ਫੋਟੋ ਖਿੱਚਣੀਆਂ। ਬੀਜੇਪੀ ਆਗੂ ਤੇਜਿੰਦਰ ਸਿੰਘ ਸਰਾ ਸੁਰਖੀਆਂ ਦੇ ਵਿੱਚ ਆ ਗਏ ਨੇ ਤੇ ਸੁਰਖੀਆਂ ਉਹਨਾਂ ਨੇ ਇਸ ਕਦਰ ਬਟੋਰੀਆ ਨੇ ਕਿ ਦਬਕਾ ਮਾਰਿਆ ਸਰਬਜੀਤ ਝਿੰਜਰ ਨੂੰ ਤੇ ਸ਼ੋਮਨੀ ਅਕਾਲੀ ਦਲ ਦੇ ਹਲਕਾ ਇੰਚਾਰਜ ਪਰਮਿੰਦਰ ਸਿੰਘ ਸੁਖਾਣਾ ਨੂੰ ਆਖਿਰਕਾਰ ਕੀ ਕਾਰਨ ਹੋਇਆ ਕਿਹੜੇ ਕਾਰਨਾਂ ਦੇ ਕਰਕੇ ਉਹਨਾਂ ਨੂੰ ਲਾਈਵ ਆਉਣਾ ਪਿਆ ਤੇ ਆ ਕੇ ਆਪਣਾ ਬਿਆਨ ਦੇ ਰਾ ਪਿਆ ਗੱਲਬਾਤ ਕਰਾਂਗੇ ਇਸ ਸਮੇਂ ਮੇਰੇ ਨਾਲ ਹਾਜ਼ਰ ਨੇ ਤੇਜਿੰਦਰ ਸਿੰਘ ਸਰਾ ਸਰਾ ਸਾਹਿਬ ਸਤਿ ਸ਼੍ਰੀ ਅਕਾਲ ਜੀ ਤੁਹਾਡਾ ਆਉਣ ਦੇ ਲਈ ਬਹੁਤ ਧੰਨਵਾਦ ਸਵਾਗਤ ਹੈ ਜੀ ਕੀ ਕਾਰਨ ਬਣਿਆ ਜੀ ਦਬਕਾ ਮਾਰਨਾ ਪੈ ਗਿਆ ਲਾਈਵ ਆ ਗਏ ਤੇ ਸਿੱਧਾ ਜਿਹੜਾ ਅਗਰ ਅਪਲਾਈ ਕਰ ਦਿੱਤਾ ਪਰਮਿੰਦਰ ਸਿੰਘ ਸੁਆਣਾ ਨੂੰ ਸੋ ਕਾਲਡ ਨੇਤਾ ਕਹਿ ਦਿੱਤਾ ਸਰਬਜੀਤ ਚਿੰਝਰ ਜਦਕਿ ਯੂਥ ਕਾਲੀ ਦਲ ਦੇ ਪ੍ਰਧਾਨ ਨੇ ਉਹ ਤਾਂ ਹਰਦੀਪ ਜੀ ਇਹ ਬੜੀ ਇਹਨਾਂ ਦੀ ਨਾ ਪਤਾ ਨਹੀਂ ਕਿਵੇਂ ਇਹ ਪ੍ਰਧਾਨ ਯੂਥ ਕਾਲੀ ਦਲ ਦੇ ਬਣਾ ਦਿੱਤੇ ਗਏ ਇਹਨਾਂ ਦੀ ਨਿਆਣਮਤ ਇਹਨਾਂ ਦੀਆਂ ਓਛੀਆਂ ਹਰਕਤਾਂ ਇਹਨਾਂ ਦੀਆਂ ਬਚਕਾਨੀਆਂ ਹਰਕਤਾਂ ਇਹਨਾਂ ਕਾਰਨ ਕਰਕੇ ਮੈਨੂੰ ਇਹ ਗੱਲ ਕਹਿਣੀ ਪਈ ਤੇ ਗੱਲ ਵੀ ਸੱਚ ਹੈ ਇਨਨੂੰ ਪੰਜਾਬ ਚ ਕੌਣ ਜਾਣਦਾ ਕੋਈ ਨਹੀਂ ਜਾਣਦਾ ਇਹਨਾਂ ਨੂੰ ਤੇ ਸੋਏ ਸੋ ਕਾਲੀ ਹੋਏ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਕਿਸੇ ਨੂੰ ਵੀ ਤੁਸੀਂ ਟੈਗ ਕਰ ਦਿੱਤਾ ਮੈਨੂੰ ਕੀ ਕੁਛ ਨਾ ਨੇ ਮੇਰੇ ਬਾਰੇ ਬਾਰੇ ਮੰਦਾ ਚੰਗਾ ਇਹਨਾਂ ਨੇ ਬੋਲਿਆ ਇਹ ਗੱਲਾਂ ਸ਼ੋਭਾ ਦਿੰਦੀਆਂ ਸਾਨੂੰ ਸਮਾਜ ਦੇ ਵਿੱਚ ਰਹੀ ਦਿੰਦੀ ਜੇ ਇਹਨਾਂ ਨੇ ਬੋਲਣਾ ਸੀ ਮੇਰੇ ਨਾਲ ਗੱਲ ਕਰ ਲੈਂਦੇ ਮੇਰੇ ਬਾਰੇ ਪੁੱਛ ਲੈਂਦੇ ਮੇਰੇ ਨਾਲ ਜਾਂ ਆਪਣੀ ਥੋੜੀ ਜਾਣਕਾਰੀ ਚ ਵਾਅਦਾ ਕਰ ਲੈਂਦੇ ਉਸ ਤੋਂ ਬਾਅਦ ਬੋਲ ਲੈਂਦੇ ਪਰ ਰੋਸਾ ਕਿਹੜੀ ਗੱਲ ਦਾ ਆਇਆ ਰੋਸਾ ਕੀ ਇਸ ਗੱਲ ਦਾ ਆਇਆ ਕਿ ਜਿਹੜੀਆਂ ਤੁਹਾਡੇ ਬਾਰੇ ਬੋਲ ਦਿੱਤਾ ਤੁਹਾਡੀਆਂ ਜਿਹੜੀਆਂ ਫੋਟੋਆਂ ਵਾਇਰਲ ਕਰ ਦਿੱਤੀਆਂ ਗੱਲ ਤਾਂ ਸੱਚ ਸੀ ਇਹਦੇ ਵਿੱਚ ਰੋਸਾ ਕਰਨ ਦੀ ਕੀ ਲੋੜ ਆ ਬੈਠੇ ਤਾਂ ਸੀ ਤੁਸੀਂ ਹੋਟਲ 'ਚ ਇਸ ਤਰ੍ਹਾਂ ਹਰਦੀਪ ਜੀ ਇੱਕ ਨਿਜੀ ਖਾਣਾ ਖਾਂਦਿਆਂ ਦੀਆਂ ਚੋਰੀ ਫੋਟੋਆਂ ਖਿੱਚਣੀਆਂ ਇਸ ਤੋਂ ਬਿਹਤਰ ਤੇ ਆਪ ਆਣ ਕੇ ਕਹਿ ਦਿੰਦੇ ਵੀ ਇਹ ਤੁਹਾਡੇ ਨਾਲ ਫੋਟੋ ਖਿੱਚੋਣੀਆਂ ਜਾਂ ਤੁਹਾਡੀਆਂ ਫੋਟੋ ਖਿੱਚਣੀਆਂ ਤੇ ਮੈਂ ਮਨਾਂ ਕਰਦਾ ਸੀਗਾ ਜਾਂ ਕੋਈ ਹੋਰ ਮਨਾਂ ਕਰਦਾ ਸੀ ਇਹਨਾਂ ਨੂੰ ਸਾਡੇ ਨਾਲ ਕੋਲ ਖਲੋ ਕੇ ਫੋਟੋਆਂ ਖਿਚਾ ਲੈਂਦੇ ਚੋਰੀ ਫੋਟੋਆਂ ਖਿੱਚਣੀਆਂ ਇਹ ਸ਼ੋਭਾ ਦਿੰਦੀਆਂ ਫੋਟੋ ਚੋਰ ਬਣੇ ਹੋਏ ਆ ਇਹ ਲੋਕ ਕ੍ਰਿਟੀਸਾਈਜ਼ ਕਰਦੇ ਆ ਕ੍ਰਿਟੀਸਾਈਜ਼ ਦੀ ਰਾਜਨੀਤੀ ਕਰਦੇ ਆ ਇਹ ਨਹੀਂ ਕਰਨੀ ਚਾਹੀਦੀ ਇਹਨਾਂ ਪਰਮਿੰਦਰ ਸਿੰਘ ਸੁਹਾਣਾ ਕਹਿੰਦੇ ਨੇ ਕਿ ਬੈਠੇ ਨੇ ਸਾਨੂੰ ਕੋਈ ਇਤਰਾਜ਼ ਨਹੀਂ ਬੈਠੋ ਕਹਿੰਦੇ ਅਸੀਂ ਵੀ ਬੈਠੇ ਆ ਬਥੇਰਿਆਂ ਦੇ ਨਾਲ ਪਰ ਕਹਿੰਦੇ ਮੰਨਦੇ ਨਹੀਂਗੇ ਇਹ ਲੁਕੋਂਦੇ ਨੇ ਇਹ ਅੰਦਰਖਾਤੇ ਰਾਜਨੀਤੀ ਕਰਦੇ ਨੇ ਇਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਅੱਗੇ ਲਿਆ ਕੇ ਆਰਐਸਐਸ ਦੇ ਨਾਲ ਮਿਲਾ ਕੇ ਉਹ ਸਾਰੀਆਂ ਚੀਜ਼ਾਂ ਇੱਕ ਧੜੇ ਦੇ ਵੱਜੂ ਅੱਗੇ ਲੈ ਕੇ ਆ ਰਹੇ ਨੇ ਤੇ ਤਜਿੰਦਰ ਸਿੰਘ ਸਰਾਣ ਜਿਹੜੀ ਇਹ ਰਾਜਨੀਤੀ ਕਰ ਰਹੇ। ਬਿਲਕੁਲ ਗਲਤ ਗੱਲ ਹੈ ਜੀ। ਪਬਲਿਕ ਪਲੇਸ ਤੇ ਬੈਠਣਾ, ਓਪਨਲੀ ਰੈਸਟੋਰੈਂਟ ਦੇ ਵਿੱਚ ਬੈਠਣਾ। ਉਹ ਵੀ ਕਿਸੇ ਸਾਡੇ ਕਾਮਨ ਫਰੈਂਡ ਦੇ ਸੱਦੇ ਤੇ। ਇੱਕ ਐਨਆਰਆਈ ਦੇ ਨਾਲ ਬੈਠ ਕੇ ਖਾਣਾ ਖਾਣਾ। ਸਿਆਸਤ ਤੋਂ ਉੱਪਰ ਉੱਠ ਕੇ ਜਿਹੜੇ ਆਪਸੀ ਸਬੰਧ ਹੈ ਜਾਂ ਭਾਈਚਾਰਾ ਹੈ ਉਹਦੇ ਵਿੱਚ ਅਸੀਂ ਬੈਠ ਕੇ ਉੱਥੇ ਖਾਣਾ ਖਾ ਰਹੇ ਹਾਂ ਓਪਨਲੀ ਤੇ ਕੀ ਇਹਦੇ ਵਿੱਚ ਅਸੀਂ ਗਲਤ ਕਰ ਰਹੇ ਹਾਂ ਕਿਹੜੀ ਰਾਜਨੀਤੀ ਕਰ ਲਈ ਸੀ ਇਹ ਤੇ ਇੰਨਾ ਲੋਕਾਂ ਨੂੰ ਨਾਨ ਪੋਲੀਟੀਕਲ ਮੀਟਿੰਗ ਰਹੀ ਹੈ ਸਹੀ ਤੁਹਾਡੀ ਬਿਲਕੁਲ ਕੰਪਲੀਟਲੀ ਨਾਨ ਪੋਲੀਟੀਕਲ ਮੀਟਿੰਗ ਹੈ ਇਹਦੇ ਵਿੱਚ ਪੋਲੀਟੀਕਲ ਦਾ ਮਸਲਾ ਹੀ ਨਹੀਂ ਆਉਂਦਾ ਅਸੀਂ ਤੇ ਇੱਕ ਬਹੁਤ ਛੋਟੇ ਜਿਹੇ ਕਾਰਕਟਰਾਂ ਵਾਂਗੂ ਭਾਜਪਾ ਦੇ ਪਾਰਟੀ ਦਾ ਮੈਂ ਬਹੁਤ ਛੋਟਾ ਕਾਰਕਟਰਾਂ ਹਾਂ ਤੇ ਪੰਜਾਬ ਦੇ ਵਿੱਚ ਸਮਾਜਿਕ ਕੰਮ ਪੰਜਾਬ ਦੇ ਹਿੱਤ ਚ ਕੰਮ ਦੇਸ਼ ਦੇ ਹਿੱਤ ਦੇ ਕੰਮ ਦੇ ਵਿੱਚ ਵੈਲਫੇਅਰ ਦੇ ਵਿੱਚ ਅਸੀਂ ਆਪਣਾ ਯੋਗਦਾਨ ਦੇ ਰਹੇ ਜਿੰਨਾ ਦੇ ਸਕਦੇ ਆ ਇਹਦੇ ਇਹਨੂੰ ਇਸ ਨੂੰ ਰਾਜਨੀਤੀ ਦਾ ਮੁੱਦਾ ਬਣਾਉਣਾ ਇਸ ਨੂੰ ਇਸ ਤਰੀਕੇ ਨਾਲ ਮਿਸ ਉਹ ਕਰਨਾ ਪਬਲਿਕ ਦੇ ਅੱਗੇ ਲੈ ਕੇ ਆਉਣਾ ਇਹ ਬੜੀ ਮਾੜੀ ਗੱਲ ਹੈ ਇਹਨਾਂ ਦੀ ਇਹਨਾਂ ਲੋਕਾਂ ਨੂੰ ਤੇ ਮੈਨੂੰ ਨਹੀਂ ਸਮਝ ਆਉਂਦਾ ਇਹਨਾਂ ਲੋਕਾਂ ਨੂੰ ਪ੍ਰੋਬਲਮ ਕੀ ਹੈ ਜਿਆਨੀ ਹਰ ਪੀਜੀ ਤੋਂ ਇਹ ਤੇ ਆਪਣੇ ਗੁਰੂ ਸਾਹਿਬਾਨ ਕਹੇ ਗਏ ਆ ਰੰਗਰੇਟੇ ਗੁਰੂ ਕੇ ਬੇਟੇ ਇਨੰਦ ਉਹ ਹੀ ਹਜਮ ਨਹੀਂ ਹੋ ਰਿਹਾ ਕਿ ਉਸ ਬੰਦੇ ਨੇ ਫਾਈਵ ਸਟਾਰ ਹੋਟਲ 'ਚ ਬੈਠ ਕੇ ਖਾਣਾ ਖਾ ਲਿਆ ਕਿਉਂ ਇੱਕ ਗਰੀਬ ਪਰਿਵਾਰ ਦਾ ਹੁੰਦਾ ਅੱਜ ਇਸ ਸ਼ਖਸੀਅਤ ਬਣੀ ਹੈ ਉਹ ਉਹ ਇੱਕ ਕੌਮ ਦਾ ਬੜਾ ਸੂਝਵਾਨ ਕੌਮ ਨੂੰ ਇੱਕ ਸੇਧ ਦੇਣ ਵਾਲਾ ਸਾਰੀ ਦੁਨੀਆ 'ਚ ਉਹਦਾ ਮਾਨ ਸਨਮਾਨ ਵਿਦਵਾਨ ਧਰਮ ਦਾ ਪ੍ਰਚਾਰਕ ਇਹਨਾਂ ਨੂੰ ਉਹ ਹਜਮ ਨਹੀਂ ਹੋ ਰਿਹਾ ਜੀ ਉਹਨੇ 5 ਸਟਾਰ ਹੋਟਲ 'ਚ ਬੈਠ ਕੇ ਖਾਣਾ ਖਾ ਲਿਆ ਇਹਨਾਂ ਦੇ ਤੇ ਆਪਦੇ ਪ੍ਰਧਾਨ ਦੇ ਕਈ 5 ਸਟਾਰ ਹੋਟਲ ਲੱਗੇ ਆ ਇਹਨੂੰ ਸਮਝ ਨਹੀਂ ਆਉਂਦੀ ਇਸ ਗੱਲ ਦੇ ਉੱਤੇ ਕਿਹੜੀ ਸੌੜੀ ਰਾਜਨੀਤੀ 'ਚ ਲੱਗੇ ਹੋਏ ਆ ਜਿੰਦਰ ਸਿੰਘ ਸਰਾ ਕਹਿੰਦੇ ਨੇ ਕਿ ਜਦੋਂ ਲਾਈਵ ਆਉਂਦੇ ਨੇ ਕਹਿੰਦੇ ਨੇ ਕਿ ਡਰਿੰਕ ਕੀਤੀ ਹੋਈ ਸੀ ਪਰਮਿੰਦਰ ਸਿੰਘ ਸੋਹਣਾ ਨੂੰ ਉਹਨਾਂ ਨੇ ਮੀਟ ਖਾਦਾ ਸੀ ਇਸ ਤਰੀਕੇ ਦੀਆਂ ਜਿਹੜੀਆਂ ਨੇ ਗੱਲਾਂ ਤੁਸੀਂ ਲਾਈਵ ਆ ਕੇ ਕਹਿੰਦੇ ਹੋ ਤੁਹਾਨੂੰ ਕੀ ਇਤਰਾਜ਼ ਜੇਕਰ ਖਾ ਲੈਂਦੇ ਤਾਂ ਖਾ ਲੈਣ ਦਿਓ ਮੈਨੂੰ ਤੇ ਕੋਈ ਇਤਰਾਜ਼ ਨਹੀਂ ਤੁਸੀਂ ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਅਸੀਂ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋਰ ਵੀ ਬਹੁਤ ਆਤ ਦੇ ਵਿੱਚ ਆਗੂ ਨੇ ਇਹ ਤਾਂ ਫਿਰ ਸ਼ਰਾਬ ਦੀ ਗੱਲ ਆ ਹੋਰ ਬੜੀਆਂ ਚੀਜ਼ਾਂ ਸਾਹਮਣੇ ਆ ਗਈਆਂ ਦੇਖੋ ਜੀ ਹਰਦੀਪ ਜੀ ਮੈਨੂੰ ਕੋਈ ਇਹਦੇ ਤੇ ਸਾਨੂੰ ਇਤਰਾਜ਼ ਨਹੀਂ ਅੱਡੇ ਵੱਲੋਂ ਜਿੰਨੇ ਜੋ ਖਾਣਾ ਵੀ ਨਾ ਖਾਣ ਪੀਣ ਦੀ ਆਜ਼ਾਦੀ ਹੈ ਅਸੀਂ ਇੱਕ ਡੈਮੋਕਰੈਟਿਕ ਮੁਲਕ ਦੇ ਵਿੱਚ ਰਹਿੰਦੇ ਆ ਸਾਨੂੰ ਕੋਈ ਇਸ ਆਪੱਤੀ ਜਾਂ ਮੈਨੂੰ ਕੋਈ ਇਹਦੇ ਤੇ ਇਤਰਾਜ਼ ਨਹੀਂ ਕਿਸੇ ਤਰ੍ਹਾਂ ਦਾ ਵੀ ਇਹ ਤੇ ਉੱਥੇ ਜਿਹੜਾ ਮਾਹੌਲ ਬਣਿਆ ਇਹਨਾਂ ਨੇ ਸਾਡੀਆਂ ਚੋਰੀ ਫੋਟੋਆਂ ਖਿੱਚੀਆਂ ਤੇ ਉਹਨੂੰ ਵਾਇਰਲ ਕਰ ਦਿੱਤਾ ਤੇ ਮੈਨੂੰ ਟੈਗ ਕਰ ਦਿੱਤਾ ਮੈਨੂੰ ਇਹਨਾਂ ਨੇ ਕਈ ਉਹਦੇ ਤੇ ਐਸੀਆਂ ਅੜ ਸਮਾਜਿਕ ਗੱਲਾਂ ਜਿਹੜੀਆਂ ਮੈਨੂੰ ਸੁਣਨੀਆਂ ਪਈਆਂ ਜਿਹੜਾ ਕਿ ਗਲਤ ਹੈ ਕਿਉਂ ਮੇਰਾ ਪਾਚ ਪਾਚ ਹੋਣਾ ਕੋਈ ਜੁਰਮ ਹੈ ਮੈਂ ਸਿੱਖਿਆ ਤੇ ਪਾਚ ਪਾਚ ਹੋਣਾ ਕੋਈ ਜੁਰਮ ਹੈ ਸਿਰਫ ਅਕਾਲੀ ਹੀ ਜਿਹੜੇ ਆ ਉਹ ਹੀ ਪੰਜਾਬ ਦੇ ਤੈਸ਼ੀ ਆ ਬਾਕੀ ਕੋਈ ਨਹੀਂ ਪੰਜਾਬ ਦਾ ਹਰ ਪਰਸਨ ਪੰਜਾਬ ਦਾ ਹਰ ਉਹ ਵਾਸੀੰਦਾ ਜਿਹੜਾ ਪੰਜਾਬ ਚ ਰਹਿੰਦਾ ਹੈ ਪੰਜਾਬ ਤੋਂ ਬਾਹਰ ਵੀ ਰਹਿੰਦਾ ਹੈ ਉਹਨੂੰ ਪੰਜਾਬ ਦਾ ਪੂਰਾ ਫਿਕਰ ਕਰਨ ਦਾ ਹੱਕ ਹੈ ਉਹਨੂੰ ਪੰਜਾਬ ਦੀ ਬਿਹਤਰੀ ਲਈ ਕੰਮ ਕਰਨ ਦਾ ਪੂਰਾ ਹੱਕ ਹੈ ਉਹ ਪੰਜਾਬ ਦੇ ਲਈ ਚੰਗੀ ਤਰ੍ਹਾਂ ਸੋਚਦਾ ਤੇ ਸਮਝਦਾ ਹੈ ਕਿ ਕੀ ਉਹਨਾਂ ਲਈ ਚੰਗਾ ਹੈ ਤੇ ਕੀ ਮਾੜਾ ਹੈ ਇਸ ਤਰੀਕੇ ਨਾਲ ਕਿਸੇ ਨੂੰ ਟੈਗ ਕਰਨਾ ਕਿ ਕੋਈ ਕਿਸੇ ਸਿਆਸੀ ਪਾਰਟੀ ਨਾਲ ਜੁੜਿਆ ਹੋਇਆ ਹੈ ਤੂੰ ਟੈਗ ਕਰ ਦੋ ਇਹ ਗਲਤ ਗੱਲ ਹੈ ਤੁਸੀਂ ਇਹ ਗੱਲ ਕਹੀ ਕਿ ਪਰਮਿੰਦਰ ਸਿੰਘ ਸੁਹਾਣਾ ਤੁਹਾਡੇ ਕੋਲ ਆਏ ਉਹ ਕਾਫੀ ਲੜਖਣ ਹੁੰਦੇ ਪਏ ਸੀ ਕਾਫੀ ਜ਼ਿਆਦਾ ਸ਼ਰਾਬ ਪੀਤੀ ਸੀ ਤੇ ਉਹਨਾਂ ਨੇ ਤੁਹਾਨੂੰ ਐਪਰੀਸ਼ੀਏਟ ਵੀ ਕੀਤਾ ਕਿ ਬਹੁਤ ਜ਼ਿਆਦਾ ਵਧੀਆ ਕੰਮ ਕਰ ਰਹੇ ਹੂੰ ਸਿੰਘ ਸਾਹਿਬ ਦੇ ਵੀ ਜਿਹੜੇ ਪੈਰੀ ਹੱਥ ਲਾਈ ਨਹੀਂ ਤੇ ਦੂਜੇ ਪਾਸੇ ਪਰਮਿੰਦਰ ਸੁਹਾਣਾ ਕਹਿੰਦੇ ਨੇ ਇਦਾਂ ਦੀ ਗੱਲ ਹੀ ਕੁਝ ਨਹੀਂ ਹੈ ਕਹਿੰਦੇ ਨੇ ਕਿ ਤੁਸੀਂ ਜਿਹੜਾ ਹੈਗਾ ਸੀਸੀਟੀਵੀ ਫੋਟੋਜ਼ ਨਿਕਲਵਾ ਲਓ ਕਹਿੰਦੇ ਨੇ ਕਿ ਤੁਸੀਂ ਜਿਹੜਾ ਹੈਗਾ ਬਿੱਲ ਮੈਂ ਸਾਹਮਣੇ ਕੱਢ ਕੇ ਰੱਖ ਦਾਂਗਾ ਉਹਦੇ ਤੇ ਗੱਲ ਕਰੋ ਬਿਲਕੁਲ ਗਲਤ ਗੱਲ ਹੈ ਪ੍ਰਵਿੰਦਰ ਸੁਹਾਣਾ ਜੀ ਨੂੰ ਇਹ ਗੱਲਾਂ ਲਕਾਉਣ ਦੀ ਲੋੜ ਨਹੀਂ ਇਹਨਾਂ ਦੀ ਪਾਰਟੀ ਦੇ ਪਹਿਲਾਂ ਵੀ ਲੀਡਰਸ਼ਿਪ ਨੇ ਕਈ ਬੰਦਿਆਂ ਨੇ ਇਹਨਾਂ ਨੇ ਓਪਨਲੀ ਕਿਹਾ ਜੇ ਖਾਂਦੇ ਪੀਂਦੇ ਆ ਤੇ ਸਾਨੂੰ ਕੀ ਫਰਕ ਹੈ ਕਿਸੇ ਦੀ ਨਿੱਜੀ ਜ਼ਿੰਦਗੀ ਹੈ ਜੋ ਮਰਜ਼ੀ ਖਾਵੇ ਪੀਵੇ ਸਾਨੂੰ ਕੀ ਪ੍ਰੋਬਲਮ ਨਹੀਂ ਦਿੱਕਤ ਨਹੀਂ ਇਸ ਜੀ ਨੂੰ ਛਪਾਉਣ ਦੀ ਕੀ ਲੋੜ ਹੈ ਉਸ ਦਿਨ ਇਹਨਾਂ ਦੇ ਹਾਲਾਤ ਇਹ ਸੀਗੇ ਇਹਨਾਂ ਕੋਲ ਖਲੋਤਾ ਨਹੀਂ ਸੀ ਜਾਂਦਾ ਤਾਂ ਨਹੀਂ ਕਿਹੜੇ ਨਸ਼ੇ ਦੇ ਵਿੱਚ ਟੱਲੀ ਸੀਗੇ ਤੇ ਕੀ ਕੀ ਬੋਲ ਰਹੇ ਸੀ ਕੀ ਗੱਲਬਾਤ ਕਰ ਰਹੇ ਸੀਗੇ ਉਹ ਵੀ ਇਹ ਤਾਂ ਭੁੱਲ ਗਏ ਹੋਣਗੇ ਹੁਣ ਇਤਰਾਜ਼ ਤੇ ਇਸ ਗੱਲ ਦਾ ਹੈ ਕਿ ਤੁਸੀਂ ਚੋਰੀ ਫੋਟੋਆਂ ਖਿੱਚ ਕੇ ਪਾਈ ਜਾਂਦੇ ਹੋ ਤੁਹਾਨੂੰ ਟੈਗ ਕਰੀ ਜਾਂਦੇ ਹੋ ਗਲਤ ਵੇ ਦੇ ਨਾਲ ਪ੍ਰੈਜ਼ੈਂਟ ਕਰੀ ਜਾਂਦੇ ਹੋ ਫੋਟੋਆਂ ਖਿੱਚਣੀਆਂ ਵਹਿੇ ਚੱਲੋ ਸਾਡੇ ਦਾ ਕਿਹਨੇ ਖਿੱਚੀਆਂ ਸੀ ਚੋਰੀ ਫੋਟੋਆਂ ਇਹ ਸਾਨੂੰ ਇਹ ਮੈਨੂੰ ਨਹੀਂ ਪਤਾ ਇਹ ਇਹਨਾਂ ਦੇ ਨਾਲ ਕਿਉਂਕਿ ਜਿਹੜੀਆਂ ਵਾਇਰਲ ਕੀਤੀਆਂ ਉਹ ਤਾਂ ਸਰਬਜੀਤ ਸਿੰਘ ਜਰੂਰਾਂ ਨੇ ਕੀਤੀਆਂ ਇਹ 10-12 ਬੰਦੇ ਸੀਗੇ ਇਹ ਲੋਕ ਹਾਂ ਉਹਨਾਂ ਚੋਂ ਕਿਸ ਨੇ ਖਿੱਚੀਆਂ ਹਨ ਨਹੀਂ ਪਤਾ ਕਿਉਂਕਿ ਸਾਡੇ ਮਨ 'ਚ ਇਹੋ ਜੀ ਕੋਈ ਸ਼ੰਕਾ ਸਾਡੇ ਮਨ 'ਚ ਇਹੋ ਜੀ ਕੋਈ ਚੋਰੀ ਨਹੀਂ ਸੀ ਹੈਗੀ ਐਤਾ ਹੀ ਤੇ ਓਪਨਲੀ ਬੈਠੇ ਸੀਗੇ ਹਾਂ ਇਹਦੇ ਇਹਨਾਂ ਦੇ ਮਨਾਂ 'ਚ ਚੋਰੀਆਂ ਤੇ ਇਹਨਾਂ ਦੇ ਮਨਾਂ ਦੇ ਵਿੱਚ ਇਹ ਪੁਰਨੇਨਾਂ ਨੂੰ ਸੁਝਦੇ ਆ ਇਹੋ ਜਿਹੀਆਂ ਹਰਕਤਾਂ ਕਰਨਦੇ ਜਿਹੜੀਆਂ ਕਿ ਬੇੋਸ਼ੀਆਂ ਬਿਲਕੁਲ ਹੈਗੀਆਂ ਵਾ ਤੇਜਿੰਦਰ ਜੀ ਤੁਹਾਡਾ ਨਾਮ ਤਾਂ ਅੱਗੇ ਆਏ ਗਈ ਕਿਉਂਕਿ ਹਾਲੀ ਦੇ ਵਿੱਚ ਤੁਸੀਂ ਰਣਜੀਤ ਸਿੰਘ ਗਿੱਲਪੁਰਾ ਨੂੰ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਲੈ ਕੇ ਆਏ ਹੋ ਫਿਰ ਜਦੋਂ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਬੈਠਦੇ ਹੋ ਤਾਂ ਇੱਕ ਵੱਖਰਾ ਤੁਹਾਡਾ ਬਣਾ ਕੇ ਬੈਠੇ ਹੋ ਹੀ ਨਹੀਂ ਫਿਰ ਨਾਮ ਕਿਉਂ ਨਹੀਂ ਆਏਗਾ ਕਿ ਤੇਜਿੰਦਰ ਸਿੰਘ ਸਰਾਈ ਜਿਹੜਾ ਹੈਗਾ ਫੱਟੀ ਪੋਚ ਰਹੇ ਨਹੀਂ ਤੇ ਗਲਤ ਗੱਲ ਹੈ ਜੀ ਬਿਲਕੁਲ ਗਲਤ ਗੱਲ ਹੈ ਇਸ ਤਰ੍ਹਾਂ ਨਹੀਂ ਹੈਗਾ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਵਿੱਚ ਕਿਸੇ ਦਾ ਆਉਣਾ ਜਾਣਾ ਇਹ ਲੱਗਿਆ ਰਹਿੰਦਾ ਹੈ ਕਿਸੇ ਵਿਅਕਤੀ ਨੂੰ ਦੂਜੀ ਪਾਰਟੀ ਦੇ ਕਿਸੇ ਆਮ ਵਿਅਕਤੀ ਨੂੰ ਭਾਜਪਾ ਦੀ ਕਾਰਜਸ਼ਾਲੀ ਵਰਕਿੰਗ ਭਾਜਪਾ ਦੀ ਨੀਤੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਨੀਤੀਆਂ ਤੋਂ ਜੇ ਪ੍ਰਭਾਵਿਤ ਹੋ ਕੇ ਕੋਈ ਬੰਦਾ ਭਾਜਪਾ ਨੂੰ ਜੁਆਇਨ ਕਰਦਾ ਹੈ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਉਹਨੂੰ ਗੁੰਮਰਾ ਕਰਕੇ ਲੈ ਕੇ ਆਏ ਆ ਉਹ ਆਪਣੀ ਮਰਜ਼ੀ ਨਾਲ ਆਪ ਆਇਆ ਉਹਦਾ ਕਨਸਟੀਟਿਊਸ਼ਨਲ ਰਾਈਟ ਹੈ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਨਾਲ ਸਮਾਜ ਸੇਵਾ ਦਾ ਕੰਮ ਕਰ ਸਕਦਾ ਹੈ ਇਸ ਦੇ ਵਿੱਚ ਉਹਨਾਂ ਨੂੰ ਕੀ ਇਤਰਾਜ਼ ਹੈ ਕੀ ਇਤਰਾਜ਼ ਹੈ ਇਸ ਦੇ ਵਿੱਚ ਰਜਿੰਦਰ ਜੀ ਤੁਸੀਂ ਇੱਕ ਦਬਕਾ ਮਾਰਿਆ ਸਰਬਜੀਤ ਝਿੰਜ ਨੂੰ ਦੂਜਾ ਮਾਰਿਆ ਪਰਮਿੰਦਰ ਸੁਹਾਣਾ ਨੂੰ ਤੇ ਹੁਣ ਅੱਗੋਂ ਪਰਮਿੰਦਰ ਸੁਹਾਣਾ ਵੀ ਦਬਕਾ ਰਹੇ ਨਹੀਂ ਉਹ ਕਹਿ ਰਹੇ ਨੇ ਕਿ ਜੇ ਤੁਸੀਂ ਇਸ ਤਰੀਕੇ ਦੇ ਨਾਲ ਮੇਰਾ ਜਿਹੜਾ ਫੈਕਟਰ ਅਸੈਸੀਨੇਸ਼ਨ ਕਰ ਰਹੇ ਹੋ ਤੋ ਤੁਹਾਡੀ ਖਿਲਾਫ ਮਾਨ ਹਾਨੀ ਦਾ ਜਿਹੜਾ ਹੈਗਾ ਪਰਚਾ ਦਰਜ ਕੀਤਾ ਜਾਏਗਾ ਤਿਆਰ ਹੋ ਜਿਹੜਿਆ ਚੋਰੀ ਫੋਟੋਆਂ ਖਿੱਚ ਕੇ ਇਹਨਾਂ ਨੇ ਮੇਰਾ ਕਰੈਕਟਰ ਅਸਾਸਿਨੇਸ਼ਨ ਕੀਤਾ ਉਸ ਦਾ ਜ਼ਿੰਮੇਵਾਰ ਕੌਣ ਹੈ ਪਹਿਲਾਂ ਇਹ ਹੈ ਕਿ ਮੈਂ ਆ ਇਹ ਵੀ ਤਿਆਰ ਰਹਿਣ ਤੁਹਾਡੇ ਵੱਲੋਂ ਵੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਬਿਲਕੁਲ ਜੇ ਕਿਸੇ ਤਰੀਕੇ ਦੀ ਇਸ ਤਰੀਕੇ ਨਾਲ ਇਹ ਕਰਨਾ ਚਾਹੁੰਦੇ ਹੈ ਤਾਂ ਠੀਕ ਹੈ ਫਿਰ ਇਹ ਵੀ ਜਵਾਬ ਦੇਣ ਇਸ ਗੱਲ ਦਾ ਕਾਨੂੰਨੀ ਕਾਰਵਾਈ ਦਾ ਕਿੰਨੇ ਸ਼ੁਰੂਆਤ ਕੀਤੀ ਹੈ ਅਸੀਂ ਤਾਂ ਨਹੀਂ ਕੀਤੀ ਸ਼ੁਰੂਆਤ ਇਹਨਾਂ ਨੇ ਕੀਤੀ ਹੈ ਤੁਹਾਡਾ ਜਿਹੜਾ ਇਹਨਾਂ ਨੇ ਕਰੈਕਟਰ ਅਸੈਸਿਨੇਸ਼ਨ ਕੀਤਾ ਹੈ ਉਸ ਦਾ ਕੌਣ ਜਵਾਬਦੇਹ ਹੈ ਅਸੀਂ ਤਾਂ ਸੱਚ ਬੋਲਿਆ ਅਸੀਂ ਤਾਂ ਕੁਝ ਵੀ ਗਲਤ ਨਹੀਂ ਬੋਲਿਆ ਅਸੀਂ ਕੁਝ ਵੀ ਨਹੀਂ ਛੁਪਾਇਆ ਇਹ ਛਪਾਉਂਦੇ ਫਿਰਦੇ ਕਈ ਚੀਜ਼ਾਂ ਆਪਦੀਆਂ ਠੀਕ ਹੈ ਪਾਰਟੀ ਕਰ ਰਹੀ ਸੀ ਆਪਦੀ ਕਰੋ ਆਪ ਤੁਸੀਂ ਮੈਚ ਇੰਜੋਏ ਕਰ ਰਹੇ ਸੀ ਇੰਡੀਆ ਪਾਕਿਸਤਾਨ ਦਾ ਮੈਚ ਚੱਲ ਰਿਹਾ ਸੀ ਤੁਸੀਂ ਇੰਜੋਏ ਕਰ ਰਹੇ ਸੀ ਬੈਠੇ ਹੋ ਤੇ ਸਾਰੇ ਜਾਣੇ ਕਰੋ ਅਸੀਂ ਹਾਨੂੰ ਕੋਈ ਇਤਰਾਜ਼ ਨਹੀਂ ਤੇਜਿੰਦਰ ਸਿੰਘ ਸਰਾ ਦੇ ਉੱਤੇ ਉਹਨਾਂ ਨੇ ਇਹ ਵੀ ਇਲਜ਼ਾਮ ਲਗਾਏ ਕਿ ਉਹਨਾਂ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਮਿਲ ਕੇ ਚਰਨਜੀਤ ਬਰਾੜ ਹੋਰਾਂ ਦੇ ਨਾਲ ਮਿਲ ਕੇ ਪੰਥਕ ਪਗੋੜੇ ਇੱਕ ਜਿਹੜਾ ਹੈਗਾ ਪੇਜ ਵੀ ਜਿਹੜਾ ਬਣਾ ਦਿੱਤਾ ਗਿਆ ਤਾਂ ਕਿ ਜਿਹੜਾ ਹੈਗਾ ਬੁਰੀ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਬਦਨਾਮ ਕੀਤਾ ਜਾ ਸਕੇ ਹੇ ਬਿਲਕੁਲ ਗਲਤ ਗੱਲ ਹੈ ਜੀ ਮੈਨੂੰ ਅਜੇ ਤੱਕ ਨਹੀਂ ਪਤਾ ਕਿਹੜਾ ਪੰਥ ਪਗੋੜੀ ਦੀ ਤੁਸੀਂ ਗੱਲ ਕਰ ਰਹੇ ਮੈਂ ਨਹੀਂ ਦੇਖਿਆ ਅਜੇ ਤੱਕ ਕਿ ਪੇਜ ਹੀ ਨਹੀਂ ਦੇਖਿਆ ਮੈਂ ਇਸ ਤਰ੍ਹਾਂ ਦੀ ਰਾਜਨੀਤੀ ਨਾ ਕਰਦਾ ਨਾ ਮੈਂ ਉਹਨੂੰ ਸੁਣਦਾ ਤੇ ਨਾ ਮੈਂ ਉਹਦੇ 'ਚ ਇੰਟਰਸਟ ਰੱਖਦਾ ਸਾਡੀ ਪਾਰਟੀ ਦੀਆਂ ਗਾਈਡਲਾਈਨਸ ਬੜੀਆਂ ਕਲੀਅਰ ਹੈ ਅਸੀਂ ਆਪਣਾ ਇੱਕ ਸਮਾਜਿਕ ਤੌਰ ਦੇ ਉੱਤੇ ਜਿਹੜਾ ਕੰਮ ਕਰਦੇ ਹਾਂ ਕੋਈ ਅਸੀਂ ਇਹੋ ਜੀ ਗਲਤ ਰਾਜਨੀਤੀ ਤਾਂ ਗਲਤ ਇਹੋ ਜੀ ਟਿੱਕਾ ਟਿੱਪਣੀ ਕਿਸੇ ਤੇ ਨਹੀਂ ਕਰਦਾ ਜਿਸ ਲਈ ਕਿ ਤੁਸੀਂ ਵਾਰ-ਵਾਰ ਗੱਲ ਕਰਦੇ ਹੋ ਕਿ ਜਿਹੜੇ ਸਮਾਜਿਕ ਸਰੋਕਾਰ ਹੁੰਦੇ ਨੇ ਇੱਕ ਦੂਜੇ ਨਾਲ ਬੈਠਣਾ ਵੀ ਹੁੰਦਾ ਦੂਸਰੀਆਂ ਪਾਰਟੀਆਂ ਦੇ ਲੋਕਾਂ ਦੇ ਨਾਲ ਵੀ ਸੰਬੰਧ ਹੁੰਦੇ ਨੇ ਇਸੇ ਤਰੀਕੇ ਤੁਹਾਡੀਆਂ ਬਹੁਤ ਸਮਾਂ ਪਹਿਲਾਂ ਜਿਹੜੀਆਂ ਹੋਰ ਫੋਟੋਗ੍ਰਾਫੀ ਐਸੀਆਂ ਸਾਹਮਣੇ ਆਈਆਂ ਜਿਨ੍ਹਾਂ ਦੇ ਵਿੱਚ ਸੁਖਵੀਰ ਸਿੰਘ ਬਾਦਲ ਨਾਲ ਵੀ ਬਹਾਰਸਮਿਰਤ कौर ਬਾਦਲ ਹੋਰਾਂ ਦੇ ਨਾਲ ਵੀ ਤੁਸੀਂ ਬੈਠੇ ਹੋਏ ਦਿਖਾਈ ਦਿੱਤੇ ਨੌ ਮਾਸ ਦਾ ਰਿਸ਼ਤਾ ਸੀਗਾ ਉਹ ਸਾਰੇ ਜਿਹੜੀਆਂ ਚੀਜ਼ਾਂ ਟੁੱਟੀਆਂ ਨੇ ਹੁਣ ਕਦੇ ਸੁਖਵੀਰ ਸਿੰਘ ਬਾਦਲ ਹੋਰਾਂ ਦੇ ਨਾਲ ਗੱਲ ਨਹੀਂ ਹੋਈ ਕਿ ਜਰਾ ਰੋਕੋ ਸਰਬਜੀਤ ਝਿੰਦਰ ਨੂੰ ਕੀ ਕਰ ਰਹੇ ਨੇ ਕਦੇ ਗੱਲ ਨਹੀਂ ਕੀਤੀ ਕਿਹਾ ਨਹੀਂਗਾ ਭਾਈ ਬੰਦੇ ਦੇ ਤੌਰ ਤੇ ਕਿਹਾ ਜਾ ਸਕਦਾ ਹੈਗਾ ਕੋਈ ਸ਼ਿਕਾਇਤ ਕੀਤੀ ਜਾ ਸਕਦੀ ਹੈ ਦੇਖੋ ਇਸ ਤਰ੍ਹਾਂ ਜੀ ਉਹ ਵੱਡੇ ਲੀਡਰ ਹੈਗੇ ਵੱਡੇ ਨੇਤਕ ਪਾਰਟੀ ਦੇ ਪ੍ਰਧਾਨ ਹੈਗੇ ਜਦੋਂ ਲਾਇੰਸ ਦੇ ਵਿੱਚ ਸੀ ਕਿ ਸਾਡਾ ਆਉਣਾ ਜਾਣਾ ਸੀ ਉਹਨਾਂ ਦੇ ਨਾਲ ਉੱਠਣਾ ਬੈਠਣਾ ਸੀਗਾ ਪੋਲੀਟਿਕਲੀ ਵੀ ਮਾਨ ਪੋਲੀਟਿਕਲੀ ਵੀ ਕਈ ਸਮਾਜਿਕ ਫੰਕਸ਼ਨਾਂ ਦੇ ਉੱਤੇ ਇਕੱਠੇ ਹੋਣਾ ਇੱਕ ਆਮ ਗੱਲ ਹੈ ਸੁਭਾਵਿਕ ਗੱਲ ਹੈ ਹੁਣ ਵੀ ਅਸੀਂ ਪਿੱਛੇ ਜੇ ਵੀ ਪੰਚਾਂ ਦੇ ਉੱਤੇ ਸਮਾਜਿਕ ਫੰਕਸ਼ਨਾਂ ਤੇ ਇਕੱਠੇ ਹੋਏ ਹੁੰਦੇ ਰਹੀਦਾ ਬਾਕੀ ਰਹੀ ਗੱਲ ਵੀ ਆਲਰੇਡੀ ਮੈਂ ਉਹਨਾਂ ਨੂੰ ਪਹਿਲਾਂ ਵੀ ਇਹ ਰਿਕੁਐਸਟ ਜਿਹੜੀ ਆ মিডিਆ ਰਾਹੀਂ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਕਹਿ ਰਿਹਾ ਕਿ ਉਹਨਾਂ ਨੂੰ ਚਾਹੀਦਾ ਵਾ ਕਿ ਆਪਣੇ ਇਸ ਜਿਹੜੀ ਇਹ ਉਹਨਾਂ ਦੀ ਟਰੋਲ ਬ੍ਰਿਗੇਡ ਹੈ ਜਿਹੜੀ ਉਹਨਾਂ ਦੀ ਅਹੁਦੇਦਾਰ ਟਰੋਲ ਬ੍ਰਿਗੇਡ ਬਣੀ ਹੋਈ ਆ ਇਹਨਾਂ ਨੂੰ ਸਮਝਾਉਣ ਵੀ ਇਸ ਤਰੀਕੇ ਦੀ ਰਾਜਨੀਤੀ ਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ ਇਹਦੇ 'ਚ ਸਗੋਂ ਤੁਹਾਡਾ ਘਟਾ ਹੀ ਆ ਇਹਦੇ 'ਚ ਕੋਈ ਵਾਦਾ ਨਹੀਂ ਹੈਗਾ ਸਾਰੀਆਂ ਸਿਆਸੀ ਪਾਰਟੀਆਂ ਨੂੰ ਆਪਣਾ ਆਪਣਾ ਰਾਜਨੀਤੀ ਕਰਨ ਦਾ ਪੂਰਾ ਹੱਕ ਹੈ ਪਰ ਇਸ ਤਰੀਕੇ ਦੀ ਘਟੀਆ ਰਾਜਨੀਤੀ ਕਰਨ ਦੇ ਵਿੱਚ ਪਬਲਿਕ ਜਿਹੜੀ ਹੈ ਉਹ ਸਮਝਦੀ ਹੈ ਕਿ ਇਹ ਟ੍ਰੋਲਿੰਗ ਕੌਣ ਕਰ ਰਿਹਾ ਹੈ ਕਿਉਂ ਕਰ ਰਿਹਾ ਹੈ ਇਸ ਤਰ੍ਹਾਂ ਦੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਇਹਨਾਂ ਲੋਕਾਂ ਨੂੰ ਇੱਕ ਉਮੀਦਵਾਰ ਹੈ ਇੱਕ ਰਿਸਪਾਂਸਿਬਲ ਲੋਕ ਹੈ ਕਿਹਾ ਇਸ ਤਰ੍ਹਾਂ ਦੀ ਇਹਨਾਂ ਨੂੰ ਹਰਕਤਾਂ ਨਹੀਂ ਕਰਨੀਆਂ ਚਾਹੀਦੀ ਤੇਜਿੰਦਰ ਜੀ ਮੁਹਾਲੀ ਤੋਂ ਬਾਹਰ ਆ ਕੇ ਆਪਾਂ ਪੰਜਾਬ ਦੀ ਗੱਲ ਕਰੀਏ ਹਾਲੀ ਦੇ ਵਿੱਚ ਅਸੀਂ ਸਾਰਿਆਂ ਨੇ ਬੜਾ ਜਿਹੜਾ ਹੈਗਾ ਉਹ ਸੰਤਾਪ ਨੂੰ ਜਿਹੜਾ ਹੈਗਾ ਹੰਡਾਇਆ ਜਿਹੜਾ ਹੜਾਂ ਦੀ ਮਾਰ ਹਿੱਟ ਸਾਡਾ ਪੰਜਾਬ ਆ ਗਿਆ। ਤੇ ਅਜਿਹੇ ਚਲਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਉਂਦੇ ਨੇ 1600 ਕਰੋੜ ਰੁਪਏ ਦਾ ਰਾਹਤ ਜਿਹੜਾ ਹੈਗਾ ਪੈਕੇਜ ਦਿੱਤਾ ਜਾਂਦਾ ਹੈਗਾ। ਉਧਰੋਂ ਹਿਮਾਚਲ ਨੂੰ ਵੀ ਦਿੱਤਾ ਜਾਂਦਾ ਹੈ। ਹਿਮਾਚਲ ਸੇ ਥੈਂਕਸ, ਥੈਂਕ ਯੂ ਪ੍ਰਾਈਮ ਮਿਨਿਸਟਰ। ਲੇਕਿਨ ਇਧਰੋਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਪਾਰਟੀਆਂ ਦੇ ਵੱਲੋਂ ਵੀ ਤੇ ਕੁਝ ਇੱਕ ਜਥੇਬੰਦੀਆਂ ਵੱਲੋਂ ਵੀ ਇਹ ਆਵਾਜ਼ ਆਉਂਦੀ ਆ ਕਿ ਦਿੱਤਾ ਹੀ ਕੁਝ ਨਹੀਂ। ਤੁਛੀ ਜਿਹੀ ਜਿਹੜੀ ਜਿਹੜੀ ਭੇਟਾ ਦੇ ਕੇ ਗਏ ਨੇ ਕੁਝ ਨਹੀਂ ਕੀਤਾ ਪ ਇਹ ਬਿਲਕੁਲ ਕੁਝ ਲੋਕਾਂ ਦਾ ਆਪਣੇ ਸਵਾਰਥ ਦੇ ਕਾਰਨ ਇਹ ਗੱਲਾਂ ਕਹੀਆਂ ਗਈਆਂ ਸਾਰੇ ਪੰਜਾਬ ਨੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦਾ ਧੰਨਵਾਦ ਕੀਤਾ ਕਿ ਉਹ ਆਏ ਉਹਨਾਂ ਨੇ ਹੜਪੀੜਤਾਂ ਦੀ ਉਹਨਾਂ ਨਾਲ ਦੁੱਖ ਸਾਂਝਾ ਕੀਤਾ ਉਹਨਾਂ ਦੇ ਵਿਚਾਰ ਸੁਣੇ ਉਹਨਾਂ ਦੀ ਗੱਲ ਸੁਣੀ ਨੇੜਿਓਂ ਉਹ ਕੀ ਗੱਲ ਸੁਣੀ ਦੂਰ ਬੈਠੇ ਸੀ ਉਹਨਾਂ ਨੂੰ ਕੋਲੇ ਆਪਣੇ ਬੁਲਾ ਕੇ ਕੋਲੇ ਬਿਠਾ ਕੇ ਉਹਨਾਂ ਦੀ ਗੱਲ ਸੁਣੀ ਕਿਸਾਨਾਂ ਦੀ ਉਸ ਏਰੀਆ 'ਚ ਜਿਹੜੇ ਲੋਕ ਪੀੜਤ ਸੀਗੇ ਉਹਨਾਂ ਲੋਕਾਂ ਦੀ ਆਵਾਜ਼ ਸੁਣੀ ਉਸ ਆਵਾਜ਼ ਸੁਣਦੇ ਹੋਏ ਤੁਰੰਤ ਇਹ ਫੈਸਲਾ ਉਹਨਾਂ ਨੇ ਲਿਆ ਤੇ ਉਹਨਾਂ ਨੇ ਤੁਰੰਤ 1600 ਕਰੋੜ ਰੁਪਈਆ ਰਾਸ਼ੀ ਜਿਹੜੀ ਸੀ ਤੁਰੰਤ ਉਹਨਾਂ ਨੇ ਇਸ਼ੂ ਕੀਤੀ ਪੰਜਾਬ ਦੇ ਲਈ ਤੇ ਇਸ ਤੋਂ ਪਹਿਲਾਂ ਡਿਜਾਸਟਰ ਮੈਨੇਜਮੈਂਟ ਦਾ ਜਿਹੜਾ ਫੰਡ ਹੈ ਉਹ ਆਲਰੇਡੀ 12 125000 ਕਰੋੜ ਰੁਪਏ ਦਾ ਤੇ ਸਰਕਾਰ ਕੋਲ ਸਟੇਟ ਗਵਰਨਮੈਂਟ ਕੋਲ ਪਿਆ ਸੀ ਜਿਹੜਾ ਚੀਫ ਸੈਕਟਰੀ ਸਾਹਿਬ ਨੇ ਦੱਸਿਆ ਤੇ ਇਹ ਵੀ ਗੱਲ ਜਿਹੜੀ ਉਹਨਾਂ ਨੇ ਕਹੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਅਸੈਸ ਕਰਕੇ ਦੱਸੇਗਾ ਉਹਨੂੰ ਸਟੇਟ ਗਵਰਨਮੈਂਟ ਅਸੈਸ ਕਰਕੇ ਦੱਸੇ ਕਿ ਕਿੰਨਾ ਨੁਕਸਾਨ ਹੈ ਤੇ ਹਰ ਬਣਦਾ ਮਵਾਜਾ ਹੜ ਪੀੜਤਾ ਨੂੰ ਦਿੱਤਾ ਜਾਊਗਾ ਤੇ ਹੜ ਪੀੜਤਾ ਦੇ ਨਾਲ ਕੇਂਦਰ ਸਰਕਾਰ ਬਿਲਕੁਲ ਨਾਲ ਖਲੋਤੀ ਹੈ ਉਹਨਾਂ ਦੇ ਨਾਲ ਪਰਿਵਾਰਕ ਵਾਂਗ ਇਹ ਗੱਲ ਕਹਿਣੀ ਕਿ ਦਿੱਤਾ ਹੀ ਕੁਛ ਨਹੀਂ ਆਹ ਨਹੀਂ ਕੁਛ ਕੀਤਾ ਇਹ ਸਿਆਸੀ ਲੋਕਲ ਸਿਆਸੀ ਪਾਰਟੀਆਂ ਦੇ ਰੀਜਨ ਪੋਲੀਟੀਕਲ ਪਾਰਟੀਆਂ ਦੇ ਜਾਂ ਕੁਛ ਐਸੇ ਲੋਕਾਂ ਦੇ ਨਿਜੀ ਮਫਾਦ ਆ ਜਿਨ੍ਹਾਂ ਦੀ ਰਾਜਨੀਤੀ ਹੀ ਉਹਨਾਂ ਦੀ ਰਾਜਨੀਤੀ ਨਾ ਰਾਜਨੀਤਿਕ ਰੋਟੀਆਂ ਹੀ ਇਸ ਗੱਲ ਤੇ ਪੱਕਦੀਆਂ ਵਾਂ ਕਿ ਦੂਜੇ ਨੂੰ ਭੰਡੀ ਜਾਓ ਇਹਦੇ ਨਾਲ ਹੀ ਤੇਜਿੰਦਰ ਜੀ ਤੁਸੀਂ ਕਹਿੰਦੇ ਹੋ ਕਿ ਪੀਐਮ ਸਾਹਿਬ ਕਿਸਾਨਾਂ ਨੂੰ ਕੋਲ ਬਿਠਾਇਆ ਅਸੀਂ ਗੱਲ ਕਰੀਏ ਪੰਜਾਬ ਸਰਕਾਰ ਦੇ ਅਧਿਕਾਰੀ ਉਹ ਵੀ ਉੱਥੇ ਮੌਜੂਦ ਸੀ ਮੀਟਿੰਗ ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਹੋਈ ਹੈਗੀ ਲੇਕਿਨ ਉਸ ਦੇ ਬਾਵਜੂਦ ਹਰਦੀਪ ਮੁੰਡੀਆਂ ਕਹਿੰਦੇ ਨੇ ਕਿ ਸਾਡਾ ਮਜ਼ਾਕ ਉਡਾ ਕੇ ਚਲੇ ਗਏ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕੋਲੋਂ ਉਹ ਮੰਗ ਦਾ ਕਰਦੇ ਨੇ ਕਿ ਸਾਨੂੰ ਜਿਹੜਾ ਹੈਗਾ ਵੱਧ ਪੈਸਾ ਚਾਹੀਦਾ ਹੈ ਤੁਸੀਂ 1600 ਕਰੋੜ ਦੇ ਕੇ ਜਾ ਰਹੇ ਹੋ ਇਹ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਕਹਿੰਦੇ ਨੇ ਕਿ ਆਪਕੋ ਹਿੰਦੀ ਨਹੀਂ ਆਉਂਦੀ ਕਿਆ ਤੇ ਉਸ ਤੋਂ ਬਾਅਦ ਹਰਪਾਲ ਚੀਮਾ ਨਾਲ ਦੀ ਨਾਲ ਅਮਨ अरोड़ा ਤੇ ਪੰਜਾਬ ਸਰਕਾਰ ਦੇ ਕੁਝ ਇੱਕ ਹੋਰ ਮੰਤਰੀ ਵੀ ਪ੍ਰੈਸ ਕਾਨਫਰੰਸ ਕਰਦੇ ਨੇ ਬਕਾਇਦਾ ਕਹਿੰਦੇ ਨੇ ਕਿ ਪੰਜਾਬ ਦਾ ਆ ਕੇ ਮਜ਼ਾਕ ਉਡਾ ਕੇ ਗਏ ਨੇ ਚਾਹੀਦਾ ਤਾਂ ਐ ਸੀ ਕਿ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਦੇ ਅੱਲੇ-ਜਖਮਾਂ ਦੇ ਉੱਤੇ ਮਾਲਮ ਲਗਾंदे ਲਗਾਤਾਰ 3-3 4-4 ਪ੍ਰੈਸ ਕਾਨਫਰੰਸ ਭਾਜਪੀ ਦੇ ਬਾਰੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦੇ ਬਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਹੈ ਏ ਜੀ ਇਹਨਾਂ ਦੀ ਇੱਕ ਨਿਜੀ ਇਹਨਾਂ ਦੇ ਆਪ ਦੇ ਸਵਾਰਥਾਂ ਨੂੰ ਪੂਰਤੀ ਕਰਨ ਦੇ ਲਈ ਇਹਨਾਂ ਨੇ ਇਹ ਕੰਮ ਕੀਤਾ ਹੈ ਬਿਲਕੁਲ ਗਲਤ ਹੈ ਮੁੰਡੀਆਂ ਸਾਹਿਬ ਨੂੰ ਸੱਚ ਜਾਣੋ ਨਾ ਪੰਜਾਬ ਦੇ ਵਿੱਚ ਮੈਨੂੰ ਲੱਗਦਾ 95% ਪੰਜਾਬ ਦੇ ਲੋਕ ਮੁੰਡੀਆਂ ਸਾਹਿਬ ਨੂੰ ਇਸ ਤੋਂ ਪਹਿਲਾਂ ਨਹੀਂ ਸੀ ਜਾਣਦੇ ਕਿ ਉਹ ਕੈਬਨਿਟ ਮਨਿਸਟਰ ਵੀ ਹੈਗੇ ਆ ਮੈਨੂੰ ਆਪ ਨਹੀਂ ਸੀ ਪਤਾ ਕਿ ਕੈਬਨਿਟ ਮਨਿਸਟਰ ਹੈਗੇ ਕੋਈ ਮੁੰਡੀਆਂ ਦਾ ਨਾਮ ਦੇ ਕੋਈ ਕੈਬਨਿਟ ਮਨਿਸਟਰ ਮੈਨੂੰ ਵੀ ਨਹੀਂ ਸੀ ਪਤਾ ਕੋਈ ਕਦੀ ਇਹਨਾਂ ਨੇ ਕੋਈ ਇਹੋ ਜਿਹਾ ਕਾਰਜ ਹੀ ਨਹੀਂ ਕੀਤਾ ਜਿਹਦੇ ਕਰਕੇ ਪੰਜਾਬ ਇਹਨਾਂ ਦੀ ਸ਼ਲਾਘਾ ਕਰੇ ਕੋਈ ਕੰਮ ਹੀ ਨਹੀਂ ਅਸਾ ਕੀਤਾ ਇਹਨਾਂ ਨੇ ਕਦੀ ਸਾਹਮਣੇ ਹੀ ਨਹੀਂ ਆਏ ਕਦੀ ਇਹਨਾਂ ਨੇ ਲੋਕਾਂ ਦਾ ਦੁੱਖ ਨਹੀਂ ਵੰਡਾਇਆ ਜਦੋਂ ਮੈਨੂੰ ਵੀ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਕਿ ਕੋਈ ਮੁੰਡੀਆਂ ਆ ਨਾ ਦੇ ਮਨਿਸਟਰ ਆ ਤੇ ਉਹ ਕਹਿੰਦੇ ਸਾਡਾ ਮਜ਼ਾਕ ਬਣਾਇਆ ਮਜ਼ਾਕ ਇਹਨਾਂ ਨੇ ਆਪਣਾ ਆਪ ਬਣਾਇਆ ਹੈ ਪ੍ਰਾਈਮ ਮਿਨਿਸਟਰ ਸਰ ਦੀ ਮੀਟਿੰਗ ਹੋਵੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਮੀਟਿੰਗ ਹੋਵੇ ਇਹਨਾਂ ਦੀ ਸਰਕਾਰ ਦੇ ਚੀਫ ਸਕੱਟਰੀ ਉੱਥੇ ਬੈਠੇ ਹੋਣ ਸਾਰੀ ਗੱਲਬਾਤ ਹੋਈ ਹੋਵੇ ਇਹ ਕਹਿਣ ਇਹ ਜੀ ਮੈਨੂੰ ਸਮਝ ਨਹੀਂ ਆਈ ਇਹਦਾ ਮਤਲਬ ਹੈ ਇਹਨਾਂ ਨੂੰ ਹਿੰਦੀ ਨਹੀਂ ਸਮਝ ਆਈ ਇਹਦੇ ਪਿੱਛੇ ਕੀ ਕਾਰਨ ਹੈ ਤੇ ਹੁਣ ਮੁੰਡਿਆ ਸਾਹਿਬ ਵੀ ਦੱਸ ਸਕਦੇ ਆ ਤੇ ਮਜ਼ਾਕ ਤੇ ਇਹਨਾਂ ਨੇ ਆਪ ਦਾ ਆਪ ਬਣਾਇਆ ਇਹਨਾਂ ਨੂੰ ਉੱਥੇ ਨਜ਼ਰ ਨਹੀਂ ਆਇਆ ਵੀ 12.5 ਹਜ਼ਾਰ ਕਰੋੜ ਰੁਪਈਆ ਦਾ ਤੁਹਾਡਾ ਚੀਫ ਸਕੱਟਰੀ ਦੱਸ ਰਿਹਾ ਕਿ ਸਾਡੇ ਕੋਲੇ ਸਰਕਾਰੀ ਪਹਿਲਾਂ ਹੀ ਕੇਂਦਰ ਦਾ ਜਿਹੜਾ ਡਿਜਾਸਟਰ ਮੈਨੇਜਮੈਂਟ ਫੰਡ ਉੱਪਿਆ ਹੋਇਆ 1600 ਕਰੋੜ ਰੁਪਈਆ ਇਮੀਡੀਏਟ ਉਹਨਾਂ ਨੇ ਰੀਲੀਫ ਹੋਰ ਦਿੱਤੀ ਇਹਨਾਂ ਨੂੰ ਤਾਂ ਸਭ ਨੂੰ ਧੰਨਵਾਦ ਕਰਨਾ ਚਾਹੀਦਾ ਹੈਗਾ ਪੰਜਾਬ ਸਰਕਾਰ ਵੱਲੋਂ ਕਿ ਪ੍ਰਧਾਨ ਮੰਤਰੀ ਜੀ ਤੁਸੀਂ ਆਏ ਤੁਹਾਡਾ ਬਹੁਤ ਧੰਨਵਾਦ ਤੁਹਾਡਾ ਇਹਨਾਂ ਦਾ ਧੰਨਵਾਦ ਕਰਨ ਦੀ ਬਜਾਏ ਆਪਦੀਆਂ ਸਿਆਸੀ ਰੋਟੀਆਂ ਸੇਕਣ ਦੇ ਲਈ ਆ ਸੌੜੀ ਰਾਜਨੀਤੀ ਤੇ ਉਤਰ ਆਏ। ਬਾਕੀ ਵੈਸੇ ਵੀ ਪੰਜਾਬ ਦੇ ਵਿੱਚ ਜਿਵੇਂ ਹੜਾਏ ਆ ਨਾ ਉਹਨਾਂ ਹੜਾਂ ਦੇ ਵਿੱਚ ਆਮ ਆਦਮੀ ਪਾਰਟੀ ਵੀ ਹੜਾਂ ਚ ਵਹਿ ਗਈ ਹੈ। ਜਾ ਕੇ ਪਤਾ ਕਰ ਲਓ ਪੰਜਾਬ ਦੇ ਪਿੰਡਾਂ ਦੇ ਵਿੱਚ ਕਿ ਇਹਨਾਂ ਦੇ ਪ੍ਰਤੀ ਲੋਕਾਂ ਦੀ ਸੋਚ ਹੈ। ਪੰਜਾਬ ਦੇ ਲੋਕ ਤੇ ਅੱਜ ਇਹ ਗੱਲ ਕਹਿ ਰਹੇ ਆ ਕਹਿੰਦੇ ਜੇ ਭਾਜਪਾ ਹੁੰਦੀ ਤੇ ਅੱਜ ਅਸੀਂ ਸ਼ਾਇਦ ਵੱਜਣ ਦੇ ਨਾਲੇ ਹੜ ਜੜੇ ਆਉਣੇ ਆ ਇਹ ਕੁਦਰਤੀ ਆਪਦਾ ਹੈ ਇਹ ਕਿਸੇ ਨੇ ਲਿਆਂਦੇ ਨਹੀਂ ਗੇ ਇਹਦਾ ਇਹਨੂੰ ਮੈਨੇਜ ਕਰਨਾ ਇਹ ਤੇ ਸਟੇਟ ਗਵਰਨਮੈਂਟ ਦਾ ਕੰਮ ਚੀਜ਼ ਹੈ ਨਾ ਰਿਸੋਰਸਸ ਲੋਕਲ ਤੇ ਇਹਨਾਂ ਦਾ ਸਟੇਟ ਸਬਜੈਕਟ ਹੈ ਨਾ ਇਹਨੇ ਕਰਨੇ ਸੀ ਪੰਜਾਬ ਦੇ ਵਿੱਚ ਤੇ ਪਹਿਲਾਂ ਹੀ ਇਹਨੇ ਇਸ਼ੂ ਇਹਨੀਆਂ ਆਪਦਾਵਾਂ ਚੱਲੀ ਜਾਂਦੀਆਂ ਵਾ ਡਰੱਗ ਦੀ ਆਪਦਾ ਇੱਥੇ ਚੱਲੀ ਜਾਂਦੀ ਆ ਗੈਂਗਸਟਰイズਮ ਦੀ ਆਪਦਾ ਇੱਥੇ ਚੱਲੀ ਜਾਂਦੀ ਆ ਅਨਇੰਪਲੋਇਮੈਂਟ ਦਾ ਇੱਥੇ ਚੱਲੀ ਜਾਂਦਾ ਰੋਲਾ ਮਾਈਗ੍ਰੇਸ਼ਨ ਦਾ ਰੋਲਾ ਇੱਥੇ ਚੱਲੀ ਜਾਂਦਾ ਹੈ ਉਹਦੇ ਉੱਤੇ ਤੇ ਕੋਈ ਗੱਲ ਨਹੀਂ ਕਰਦੇ ਉਹਦੇ ਤੇ ਕੋਈ ਵਿਜ਼ਨ ਨਹੀਂ ਹੈਗਾ ਆ ਦੂਜੇ ਪਾਸੇ ਲੱਗੀ ਹੋਈ ਆ ਜੀ ਇਹ ਕੇਂਦਰ ਨੇ ਕਰਤਾ ਹੈ ਕੇਂਦਰ ਨੇ ਉਹ ਕਰਤਾ ਜਦ ਕਿਸ ਤਰ੍ਹਾਂ ਦਾ ਹੁੰਦਾ ਹੀ ਕੁਛ ਨਹੀਂ ਪਤਾ ਨਹੀਂ ਕਿਹੜਾ ਡਰ ਸਤਾਉਂਦਾ ਰਹਿੰਦਾ ਇਹਨਾਂ ਨੂੰ ਕਿ 24 ਘੰਟੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕ੍ਰਿਟਿਕਾਈਜ਼ ਕਰਦੇ ਰਹਿੰਦੇ ਉਹ ਮਜ਼ਾਕ ਇਹਨਾਂ ਨੇ ਆਪਣਾ ਆਪ ਬਣਾ ਰੱਖਿਆ ਵੈਸੇ ਵੀ ਇਹ ਕਾਮੇਡੀ ਗਵਰਨਮੈਂਟ ਹੈ ਸਭ ਨੂੰ ਪਤਾ ਹੈ ਦੇਸ਼ ਭਰ ਦੇ ਵਿੱਚ ਕਿ ਪੰਜਾਬ ਦੇ ਵਿੱਚ ਸਰਕਾਰ ਨਹੀਂ ਚੱਲ ਰਹੀ ਸਰਕਸ ਚੱਲ ਰਹੀ ਹੈ ਨਦੀਨਾ ਸਤੇਜਿੰਦਰ ਜੀ ਇੱਕ ਜ਼ਰੂਰੀ ਜਿਹੜਾ ਹੋਰ ਸਵਾਲ ਲੈਣਾ ਬੰਦਾ ਹੈਗਾ ਜਿਹਦੇ ਵਿੱਚ ਅਸੀਂ ਗੱਲ ਕਰੀਏ ਮੁੱਖ ਮੰਤਰੀ ਭਗਵੰਤ ਪਾਣ ਹੋਰਾਂ ਨੇ ਚੜ੍ਹਦੀ ਕਲਾ ਮਿਸ਼ਨ ਦੀ ਜਿਹੜੀ ਹੈਗੀ ਗੱਲ ਕਰ ਰਹੇ ਨੇ ਤੁਹਾਨੂੰ ਯਾਦ ਹੋਵੇਗਾ ਕਿ ਕੱਲ ਉਹਨਾਂ ਨੇ 6 ਮਿੰਟ ਦੀ ਇੱਕ ਵੀਡੀਓ ਜਿਹੜੀ ਹੈਗੀ ਜਾਰੀ ਕੀਤੀ ਹੈ ਤੇ ਉਹ ਕਹਿੰਦੇ ਨੇ ਅਸੀਂ ਇਕੱਲੇ ਇਕੱਲੇ ਪੰਜਾਬ ਦੇ ਬੰਦੇ ਦੀ ਮਿਹਨਤ ਕਰਕੇ ਵੀ ਜਿਹੜਾ ਹੈਗਾ ਪੈਸਾ ਲਵਾਂਗੇ ਤੇ ਚੜ੍ਹਦੀ ਕਲਾ ਮਿਸ਼ਨ ਨੂੰ ਕਾਮਯਾਬ ਕਰਾਂਗੇ ਉਸ ਦੇ ਨਾਲ ਹੀ ਭਾਜੀਪੀ ਦੇ ਉੱਤੇ ਜਿਹੜੇ ਦੋਸ਼ ਲੱਗ ਰਹੇ ਨੇ ਉਹ ਇਹ ਲੱਗ ਰਹੇ ਨੇ ਕਿ ਰਾਸ਼ਟਰੀ ਆਫਤਾ ਐਲਾਨ ਨਹੀਂ ਦਿੱਤਾ ਗਿਆ ਪੰਜਾਬ ਨੂੰ ਲੇਕਿਨ ਪੰਜਾਬ ਦੇ ਨਾਮ ਤੇ ਫੰਡ ਜਰੂਰ ਇਕੱ ਬਿਲਕੁਲ ਗਲਤ ਗੱਲ ਹੈ ਜੀ। ਮੈਨੂੰ ਇੱਕ ਗੱਲ ਦੱਸੋ। ਆਫਟਰ ਇੰਡੀਪੈਂਡੈਂਸ ਦੇਸ਼ ਦੇ ਇਤਿਹਾਸ ਦੇ ਵਿੱਚ ਮੈਨੂੰ ਇੰਜ ਲੱਗਦਾ ਹੈ ਪਹਿਲੀ ਸਰਕਾਰ ਹੈ ਜਿਨne ਲੋਕਾਂ ਦੀ ਮਦਦ ਕਰਨ ਦੀ ਬਜਾਏ ਲੋਕਾਂ ਤੋਂ ਆਪਦੀ ਮਦਦ ਮੰਗੀ ਹੈ। ਇਹਨਾਂ ਕੋਲੇ ਕਮੀ ਹੈ ਸਰਕਾਰ ਕੋਲੇ ਕਿਸੇ ਚੀਜ਼ ਦੀ। ਇਹਨਾਂ ਦੇ ਉੱਤੇ ਬੜੇ ਵੱਡੇ-ਵੱਡੇ ਵਾਅਦੇ ਸੀਗੇ। ਇੱਕ ਵੀ ਵਾਅਦਾ ਇਹਨਾਂ ਦਾ ਪੂਰਾ ਨਹੀਂ ਹੋਇਆ। ਸਟੇਟ ਨੂੰ ਰੈਵਨਿਊ ਦੀ ਕਮੀ ਨਹੀਂ ਹੈਗੀ ਜੇ ਆਪਦੀਆਂ ਰੈਵਨਿਊ ਦੇ ਵਿੱਚੋਂ ਜਿਹੜੀਆਂ ਇਹਨਾਂ ਨੇ ਜਿਹੜੇ ਬੈਕ ਡੋਰ ਬਣਾਏ ਹੋਏ ਆ ਉਹਨਾਂ ਨੂੰ ਬੰਦ ਕਰ ਦੇਣ ਤੇ ਪੰਜਾਬ ਦੇ ਲੋਕਾਂ ਦੀ ਗੱਲ ਸੁਣੋ ਪੰਜਾਬ ਦੇ ਬਾਹਰੀ ਲੋਕਾਂ ਦੀ ਗੱਲ ਕਿਉਂ ਸੁਣਦੇ ਆ ਇਹਦੇ ਆ ਪੰਜਾਬ ਦੇ ਸਾਰੇ ਲੋਕ ਕਹਿ ਰਹੇ ਆ ਇਹ ਤੇ ਮਜ਼ਾਕ ਹੈ ਇਹਨਾਂ ਦਾ ਕੋਝ ਮਜਾਕ ਕਰ ਰਹੇ ਲੋਕਾਂ ਦੇ ਨਾਲ ਕਿ ਲੋਕੀ ਸਾਡੀ ਮਦਦ ਕਰਨ ਨਹੀਂ ਲੋਕਾਂ ਦੇ ਦਵਾਰ ਜਾਵਾਂ ਉਹ ਲੋਕੀ ਤਾਂ ਪਹਿਲਾਂ ਹੀ ਮਦਦ ਕਰ ਰਹੇ ਆ ਸਮਾਜ ਸੇਵੀ ਸੰਸਥਾਵਾਂ ਪਹਿਲਾਂ ਹੀ ਮਦਦ ਕਰ ਰਹੀਆਂ ਜੇ ਅੱਜ ਪੰਜਾਬ ਬਚਿਆ ਤਾਂ ਉਹ ਇੰਨਾ ਕਰਕੇ ਪੰਜਾਬ ਸਟੇਟ ਗਵਰਨਮੈਂਟ ਕਰਕੇ ਪੰਜਾਬ ਨਹੀਂ ਬਚਿਆ ਪੰਜਾਬ ਦੇ ਵਿੱਚ ਬੈਠੇ ਪੰਜਾਬ ਹਿਤਾਸ਼ੀ ਸੰਸਥਾਾਂਾਂ ਜਾਂ ਬਹਿਤੇਸ਼ੀ ਲੋਕ ਪੰਜਾਬ ਦੇ ਲੋਕਾਂ ਕਰਕੇ ਪੰਜਾਬ ਬਚਿਆ ਤੇ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਰਹਿੰਦਾ ਹੈ ਪੰਜਾਬ ਨੂੰ ਚੜਦੀ ਕਲਾ ਮਿਸ਼ਨ ਚੜਦੀ ਕਲਾ ਚ ਨਹੀਂ ਲੈ ਕੇ ਆ ਸਕਦਾ ਪੰਜਾਬ ਆਪਣੇ ਆਪ ਚ ਚੜਦੀ ਕਲਾ ਚ ਰਹਿੰਦਾ ਹਮੇਸ਼ਾ ਇਹ ਤੇ ਗੁਰੂਆਂ ਦੀ ਬਖਸ਼ਿਸ਼ ਹੈ ਪੰਜਾਬ ਦੇ ਉੱਤੇ ਰਜਿੰਦਰ ਜੀ ਤੁਹਾਡੇ ਵੱਲੋਂ ਭਾਰਤੀ ਜਨਤਾ ਪਾਰਟੀ ਵੱਲੋਂ ਵਾਰ-ਵਾਰ ਜ਼ਿਕਰ ਕੀਤਾ ਗਿਆ 12000 ਕਰੋੜ ਰੁਪਏ ਦਾ ਲੇਕਿਨ ਉਹਦੇ ਬਾਬਤੀ ਜੇਕਰ ਜੇ ਪੰਜਾਬ ਸਰਕਾਰ ਨੂੰ ਸਵਾਲ ਕੀਤੇ ਗਏ ਤਾਂ ਉਸ ਤਰੀਕੇ ਦਾ ਕੋਈ ਜਿਹੜਾਗਾ ਮੈਂ ਕਹਾ ਕਿ ਸਪਸ਼ਟ ਜਿਹੜਾਗਾ ਜਵਾਬ ਹਾਲੇ ਤੱਕ ਜਿਹੜਾ ਸਾਹਮਣੇ ਨਹੀਂ ਆਇਆ ਪਰ ਨਾਲ ਦੀ ਨਾਲੇ ਇਹਦੇ ਬਾਬਤ ਜੇਕਰ ਮੈਂ ਗੱਲ ਕਰਾਂ ਤਾਂ ਪੰਜਾਬ ਨੂੰ ਜ਼ਰੂਰ ਤੇ ਹਾਲਾਤ ਹਲੇ ਗੰਭੀਰ ਨੇ ਹਲੇ ਲੋਕਾਂ ਨੇ ਬੜੀਆਂ ਚੀਜ਼ਾਂ ਦੇ ਵਿੱਚੋਂ ਗੁਜ਼ਰਨਾ ਕਈ ਬਿਮਾਰੀਆਂ ਲੱਗਣੀਆਂ ਨੇ ਕਈਆਂ ਨੂੰ ਲੀ ਤੇ ਆਉਂਦੇ ਹੋਏ ਜ਼ਿੰਦਗੀ ਬੜਾ ਸਮਾਂ ਲੱਗ ਜਾਣਾ ਹੈ ਤੇ ਹੁਣ ਭਾਜਪੀ ਇੰਨਾ ਗੱਲ ਕਹਿ ਕੇ ਕਿ ਅਸੀਂ 12000 ਕਰੋੜ ਰੁਪਏ ਪਹਿਲਾਂ ਦਿੱਤਾ ਪਹਿਲਾਂ ਤੁਹਾਡੇ ਕੋਲ ਪਿਆਏਗਾ ਆਪਣਾ ਪੱਲਾ ਛਾੜ ਲਈ ਪੰਜਾਬ ਦੇ ਲੋਕ ਇਦਾਂ ਹੀ ਦੇਖਦੇ ਰਹਿ ਜਾਣਗੇ ਕਦੇ ਕੇਂਦਰ ਵੱਲ ਤੇ ਕਦੇ ਪੰਜਾਬ ਵੱਲ ਨਾ ਸਟੇਟ ਗਵਰਨਮੈਂਟ ਕੁਝ ਕਰੇ ਨਾ ਕੇਂਦਰ ਗਵਰਨਮੈਂਟ ਸੈਂਟਰ ਗਵਰਨਮੈਂਟ ਕੁਝ ਕਰੇ ਪੰਜਾਬ ਦੇ ਲੋਕ ਕਿੱਥੇ ਜਾਣ ਜਿਹੜੀ ਇਹ ਗੱਲ ਵਾਰ-ਵਾਰ ਸਾਹਮਣੇ ਆਉਂਦੀ ਆ ਸਾਡੇ 12000 ਕਰੋੜ ਦੀ ਜਿਹੜੀ ਤੁਸੀਂ ਦੱਸੀ ਆ ਹੁਣ ਵੀ ਪੰਜਾਬ ਸਰਕਾਰ ਕੋਈ ਸਪਸ਼ਟ ਆਨਸਰ ਨਹੀਂ ਦਿੰਦੀ ਕੀ ਇਹ ਸਹੀ ਜਗ੍ਹਾ ਲੱਗ ਗਿਆ ਦੱਸਿਆ ਗਿਆ ਇਹਦੇ ਬਾਰੇ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਹਾਲ ਦੀ ਘੜੀ ਅਸੀਂ ਨੂੰ ਅਸੀਂ ਭੁੱਲ ਜਾਈਏ 12000 ਕਰੋੜ ਨੂੰ ਅਸੀਂ ਭੁੱਲ ਜਾਈਏ ਤਾਂ ਕੀ ਕੇਂਦਰ ਸਰਕਾਰ ਹੁਣ ਕੋਈ ਬਾਣੀ ਫੜੇਗੀ ਅੱਗੇ ਕਿਉਂਕਿ ਪੰਜਾਬ ਸਰਕਾਰ ਨੇ ਜਿਹੜਾ ਹੈਗਾ ਡਿਨਾਈ ਕਰ ਦਿੱਤਾ ਕਿ ਨਹੀਂ ਉਸ ਤਰੀਕੇ ਦੇ ਨਾਲ ਕੋਈ ਸਪਸ਼ਟ ਜਿਹੜਾ ਹੈਗਾ ਜਵਾਬ ਸਾਹਮਣੇ ਨਹੀਂ ਆਇਆ ਫਿਰ ਪੰਜਾਬ ਦੇ ਲੋਕ ਕਿੱਥੇ ਜਾਣਗੇ ਪੰਜਾਬ ਦੇ ਲੋਕਾਂ ਦਾ ਟੈਕਸ ਵੀ ਤਾਂ ਜਿਹੜਾ ਹੈਗਾ ਕੇਂਦਰ ਦੇ ਕੋਲ ਜਾਂਦਾ ਹੈ ਨਾ। ਜਦੀਪ ਜੀ ਹੈ ਨਾ ਇਹਨਾਂ ਦਾ ਬਿਲਕੁਲ ਇੱਕ ਪੁਸ਼ਟੀ ਕਰਨ ਦੀ ਰਾਜਨੀਤੀ ਹੈ। ਕੇਂਦਰ ਸਰਕਾਰ ਨੇ 1600 ਕਰੋੜ ਤੇ ਤੁਰੰਤ ਪ੍ਰਧਾਨ ਮੰਤਰੀ ਜੀ ਨੇ ਈਸ਼ੂ ਕੀਤਾ ਅਸੈਸਮੈਂਟ ਕਰਨ ਦੇ ਲਈ ਕਿ ਆ ਕਿੰਨਾ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ ਉਹਦਾ ਅਸੈਸਮੈਂਟ ਕਰਕੇ ਦੱਸਿਆ ਜਾਵੇ। ਉਸ ਤੋਂ ਬਣਦੀ ਰਕਮ ਤੋਂ ਵੀ ਵੱਧ ਜਿਹੜੀ ਮਦਦ ਕੀਤੀ ਜਾਏਗੀ। ਇਸ ਤੋਂ ਇਲਾਵਾ ਕੇਂਦਰ ਦੀਆਂ ਈਮਾ ਸਰਕਾਰ ਦੀਆਂ ਅਸੈਸ ਕਰ ਰਹੀਆਂ ਵਾ ਸਾੜੇ ਸਾਰੇ ਪ੍ਰਭਾਵਿਤ ਇਲਾਕਿਆਂ ਦਾ ਏਰੀਏ ਦਾ ਇਸ ਤੋਂ ਇਲਾਵਾ ਕੇਂਦਰ ਸਰਕਾਰ ਦੇ 25 ਮਨਿਸਟਰਾਂ ਦੀ ਡਿਊਟੀ ਲੱਗੀ ਹੋਈ ਹੈ ਕੈਬਨਿਟ ਦੇ 25 ਮਨਿਸਟਰਾਂ ਦੀ ਕਿ ਪੰਜਾਬ ਦੇ ਏਰੀਆ ਵਾਈਜ਼ ਜਾ ਜਾ ਕੇ ਉੱਥੋਂ ਦਾ ਤੁਸੀਂ ਅਸੈਸਮੈਂਟ ਕਰਨੀ ਹੈ ਤੇ ਆ ਕੇ ਰਿਪੋਰਟ ਦੇਣੀ ਹੈ ਤੇ ਹਰ ਬਣਦੀ ਮਦਦ ਹਰ ਸੰਭਵ ਮਦਦ ਵੱਧ ਚੜ ਕੇ ਕੇਂਦਰ ਪੰਜਾਬ ਦੀ ਕਰ ਰਿਹਾ ਹੈ ਪੰਜਾਬ ਦੇ ਲੋਕਾਂ ਦੀ ਕਰ ਰਿਹਾ ਹੈ ਤੇ ਹਮੇਸ਼ਾ ਕਰਦਾ ਰਹੇਗਾ ਤੇ ਇਸ ਚੀਜ਼ ਤੇ ਰਾਜਨੀਤੀ ਕਰਨੀ ਇਹ ਮਾੜੀ ਗੱਲ ਹੈ ਅੱਜ ਦਾ ਸਮਾਂ ਇਹ ਹੈ ਕਿ ਸਭ ਨੂੰ ਮਿਲ ਕੇ ਹੜਪ੍ਰਭਾਵਿਤ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ ਜਿਸ ਦੇ ਲਈ ਅਸੀਂ ਬਿਲਕੁਲ ਆਡਾ ਸਟੈਂਡ ਕਲੀਅਰ ਹੈ ਅਸੀਂ ਕਰ ਰਹੇ ਆ ਤਾਂ ਬਹੁਤ ਬਹੁਤ ਧੰਵਾਜੀ ਤੁਸੀਂ ਕੀਮਤੀ ਸਮਾਂ ਦਿੱਤਾ ਇਹ ਸੰਸਾਰੇ ਨਾਲ ਤਜਿੰਦੇ ਸਿੰਘ ਸਰਾ ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਕੇਂਦਰ ਪੰਜਾਬ ਦੇ ਨਾਲ ਖੜਾ ਹੈ ਬੇਸ਼ੱਕ ਅਸੀਂ ਗੱਲ ਕਰੀਏ ਸਟੇਟ ਕਮੈਂਟ ਦੀ ਉਹਨਾਂ ਦੇ ਵੱਲੋਂ ਸਪਸ਼ਟ ਜਿਹੜਾ ਹੈਗਾ ਕੋਈ ਆਨਸਰ ਨਹੀਂ ਦਿੱਤਾ ਗਿਆ ਪਰ باوجود ਤਾਂ ਜਿੰਦਰ ਸਿੰਘ ਸਰਾਹ ਹੋਰਾਂ ਦਾ ਕਹਿਣਾ ਹੈ ਕਿ 25 ਕੈਬਨਿਟ ਮੰਤਰੀਆਂ ਦੀ ਡਿਊਟੀ ਲਗਾਈ ਗਈ ਹੈ ਪੰਜਾਬ ਦੇ ਵਿੱਚ ਬਕਾਇਦਾ ਇਸ ਦੇ ਲਈ ਕਿ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ ਉਹਨਾਂ ਪਿੰਡਾਂ ਦੇ ਵਿੱਚ ਜਾਓ ਲੋਕਾਂ ਦਾ ਹਾਲਚਲ ਪੁੱਛੋ ਉਹਨਾਂ ਨੂੰ ਜਿਹੜੀਆਂ-ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਉਹਦੇ ਬਾਬਤ ਗੱਲਬਾਤ ਕਰੋ ਉਸ ਤੋਂ ਬਾਅਦ ਸਬਮਿਟ ਕੀਤੀ ਜਾਵੇਗੀ ਰਿਪੋਰਟ ਕਿ ਕਿੱਥੇ-ਕਿੱਥੇ ਕੀ-ਕੀ ਕਮੀਆਂ ਨੇ ਕੀ ਕੁਝ ਜਿਹੜਾ ਹੈਗਾ ਚਾਹੀਦਾ ਪਰ ਨਾਲ ਦੀ ਨਾਲ ਜਦੋਂ ਅਸੀਂ ਗੱਲ ਕਰੀਏ ਮੋਹਾਲੀ ਦੀ ਸਿਆਸਤ ਦੀ ਜਿੱਥੇ ਤੇਜਿੰਦਰ ਸਿੰਘ ਸਰਾਹ ਹੋਰਾਂ ਨੇ ਪਹਿਲਾਂ ਦਬਕਾ ਮਾਰਿਆ ਸੀ ਤੇ ਪਰਮਿੰਦਰ ਸਿੰਘ ਸੋਹਾਨਾ ਕਹਿੰਦੇ ਨੇ ਕਿ ਮੇਰੇ ਕਰੈਕਟਰ ਅਸੈਸੀਨੇਸ਼ਨ ਕੀਤੀ ਗਈ ਹੈ ਮੈਂ ਮਾਨਹਾਨੀ ਦਾ ਪਰਚਾ ਦਰਜ ਕਰਾਂਗਾ ਤੇ ਉੱਥੇ ਇਹਨਾਂ ਦਾ ਕਹਿਣਾ ਹੈ ਕਿ ਤਿਆਰ ਰੋ ਅਸੀਂ ਵੀ ਤਿਆਰ ਬਰ ਤਿਆਰਾਂ ਜੇਕਰ ਤੁਸੀਂ ਕਰ ਸਕਦੇ ਹੋ ਤਾਂ ਪਹਿਲ ਤੁਹਾਡੇ ਵੱਲੋਂ ਆ ਦੂਜ ਫਿਰ ਅਸੀਂ ਵੀ ਨਹੀਂ ਛੱਡਣ ਵਾਲੇ ਕੈਮਰਾਮੈਨ ਰਿਸ਼ਵਿੰਦਰ ਦੇ ਨਾਲ ਮੈਂ ਹਰਦੀਪ ਕੌਰ ਚੜ੍ਹਦੀ ਕਲਾ ਟਾਈਮ ਟੀਵੀ ਦੇ ਲਈ ਚੰਡੀਗੜ੍ਹ ਸਬਸਕ੍ਰਾਈਬ ਕਰੋ ਚਰਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਂਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ